virsa singh valtoha ਦੇ ਵੱਲੋਂ ਇੱਕ ਚਿੱਠੀ ਜਿਹੜੀ ਆ ਉਹ ਸੌਂਪ ਦਿੱਤੀ ਗਈ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ। ਹਾਲਾਂਕਿ ਉਹਨਾਂ ਨੇ ਕੱਲ੍ਹ ਵੀ ਇਹ ਜਾਣਕਾਰੀ ਸਾਂਝੀ ਕੀਤੀ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲੋਂ ਉਹਨਾਂ ਨੇ ਕੋਈ ਸਮਾਂ ਨਹੀਂ ਸੀ ਲਿਆ ਹੋਇਆ, ਸਿਰਫ ਉਹ ਚਿੱਠੀ ਦੇਣਾ ਚਾਹੁੰਦੇ ਸੀ। ਕਹਿੰਦੇ ਸੱਤ ਮਹੀਨੇ ਹੋ ਚੁੱਕੇ ਨੇ ਔਰ ਉਹ ਰੂਹ ਤੋਂ ਅਕਾਲੀ ਨੇ, ਇਸ ਵਾਸਤੇ ਉਹ ਅਕਾਲੀ ਦਲ 'ਚ ਵਾਪਸ ਸਰਗਰਮ ਹੋਣਾ ਚਾਹੁੰਦੇ ਹੈ। ਤੁਹਾਨੂੰ ਦੱਸ ਦਈਏ ਕਿ virsa singh valtoha ਨੂੰ ਸਿਆਸਤ ਤੋਂ ਲਾਂਭੇ ਕਰ ਦਿੱਤਾ ਗਿਆ ਸੀ, ਅਕਾਲੀ ਦਲ ਤੋਂ ਬਾਹਰ ਕਰ ਦਿੱਤਾ ਗਿਆ ਸੀ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਸ ਸਮੇਂ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਇਹ ਫੈਸਲਾ ਸੁਣਾਇਆ ਗਿਆ ਸੀ ਔਰ ਉਸ ਤੋਂ ਬਾਅਦ virsa singh valtoha ਦੇ ਵੱਲੋਂ ਆਪਣਾ ਇੱਕ ਅਸਤੀਫਾ ਪੇਸ਼ ਕਰ ਦਿੱਤਾ ਗਿਆ ਔਰ ਉਸ ਅਸਤੀਫੇ ਨੂੰ ਐਕਸੈਪਟ ਕਰ ਲਿਆ ਗਿਆ। ਹੁਣ ਸਵਾਲ ਇਹ ਖੜਾ ਹੋ ਰਿਹਾ ਕਿ virsa singh valtoha ਚਿੱਠੀ ਕਿਉਂ ਦੇ ਰਹੇ ਨੇ? virsa singh valtoha ਦਾ ਕਹਿਣਾ ਕਿ ਉਹ ਆਪਣਾ ਕੰਮ ਵਾਪਸ ਸਾਂਭਣਾ ਚਾਹੁੰਦੇ ਨੇ, ਉਹ ਜੋ ਉਹਨਾਂ ਦੇ ਖਿਲਾਫ ਐਕਸ਼ਨ ਹੋਇਆ ਸੀ ਉਹ ਉਸ ਨੂੰ ਰੱਦ ਕਰਾਉਣਾ ਚਾਹੁੰਦੇ ਨੇ, ਉਹ ਰੂਹ ਤੋਂ ਅਕਾਲੀ ਨੇ, ਇਹ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ। ਪਰ ਸਵਾਲ ਇਹ ਹੈ ਕਿ ਕੀ ਇਹ ਸਾਰਾ ਕੁਝ ਹੋਣਾ ਇੰਨਾ ਸੌਖਾ ਹੈ? ਜਾਂ ਵੱਡੀ ਗੱਲ ਇਹ ਕਿ ਜੇ ਗਿਆਨੀ ਰਘਬੀਰ ਸਿੰਘ ਨੇ ਇਹ ਫੈਸਲਾ ਸੁਣਾਇਆ ਸੀ ਤਾਂ ਕੀ ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਨੇ ਉਹ ਇਸ ਫੈਸਲੇ ਨੂੰ ਅਨਡੂ ਕਰ ਦੇਣਗੇ? ਜੇ ਉਹ ਕਰ ਦੇਣਗੇ ਜਾਂ ਹੁਣ ਤੱਕ ਜਿਵੇਂ ਉਹ ਮਾਫੀਆਂ ਦੇ ਰਹੇ ਹੈ, ਭਾਵੇਂ ਉਹ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਹੋਣ, ਭਾਵੇਂ ਉਹਨਾਂ ਤੋਂ ਪਹਿਲਾਂ ਬਾਕੀ ਦੇ ਸਿੰਘ ਹੋਣ, ਉਸ ਤੋਂ ਇਹ ਪ੍ਰਤੀਤ ਹੁੰਦਾ ਹੈ ਕਿ ਕੀ ਗਿਆਨੀ ਕੁਲਦੀਪ ਸਿੰਘ ਗੜਗੱਜ ਉਹ ਸਾਰਾ ਕੁਝ ਅਨਡੂ ਕਰਨ ਆਏ ਨੇ ਜੋ ਗਿਆਨੀ ਰਘਬੀਰ ਸਿੰਘ ਕਰਕੇ ਜਾ ਚੁੱਕੇ ਨੇ ਜਾਂ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ। ਉਸੇ ਲੀਹੀ ਦੇ ਵਿੱਚ virsa singh valtoha ਦਾ ਇਹ ਮਾਮਲਾ ਆਉਂਦਾ। virsa singh valtoha ਦੇ ਉੱਤੇ ਬੜੇ ਸੰਗੀਨ ਇਲਜ਼ਾਮ ਲੱਗੇ ਸੀ ਉਸ ਵੇਲੇ। ਦੋ ਜਥੇਦਾਰਾਂ ਨੂੰ ਧਮਕਾਉਣ ਤੱਕ ਦੇ ਇਲਜ਼ਾਮ virsa singh valtoha ਦੇ ਉੱਤੇ ਲਾਏ ਗਏ ਸੀ। ਦੋ ਸਿੰਘ ਸਾਹਿਬਾਂ ਨੂੰ ਧਮਕਾਉਣ ਦੇ ਇਲਜ਼ਾਮ ਜਿਹੜੇ ਨੇ ਉਹ virsa singh valtoha ਦੇ ਉੱਤੇ ਲਾਏ ਗਏ ਸੀ। ਗਿਆਨੀ ਰਘਬੀਰ ਸਿੰਘ ਔਰ giani harpreet singh ਨੂੰ ਧਮਕਾਉਣ ਦੇ ਇਲਜ਼ਾਮ ਜਿਹੜੇ ਨੇ virsa singh valtoha ਦੇ ਉੱਤੇ ਲੱਗੇ ਸੀ। ਇਸ ਦੇ ਨਾਲ ਨਾਲ giani harpreet singh ਨੇ ਤਾਂ ਇੱਥੋਂ ਤੱਕ ਕਿਹਾ ਸੀ ਕਿ ਉਹਨਾਂ ਦੇ ਪਰਿਵਾਰ ਤੱਕ ਨੂੰ ਲੈ ਕੇ virsa singh valtoha ਨੇ ਕੁਝ ਗੱਲਾਂ ਕਹੀਆਂ, ਪਰ virsa singh valtoha ਸਮੇਂ-ਸਮੇਂ ਦੇ ਉੱਤੇ ਇਹਨਾਂ ਚੀਜ਼ਾਂ ਦੀ ਨਿਖੇਧੀ ਕਰਦੇ ਆਏ ਹੈ। ਉਹਨਾਂ ਨੇ ਵਾਰ-ਵਾਰ ਇਹੀ ਆਪਣੇ ਵੱਲੋਂ ਕਿਹਾ ਕਿ ਇਸ ਤਰ੍ਹਾਂ ਕੁਝ ਨਹੀਂ ਸੀ ਹੋਇਆ, ਸਿਰਫ ਉਹਨਾਂ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਅੰਤ ਜਦੋਂ ਫੈਸਲਾ ਸੁਣਾਇਆ ਗਿਆ ਫਸੀਲ ਤੋਂ, ਉਦੋਂ virsa singh valtoha ਨੂੰ ਪਾਰਟੀ ਚੋਂ ਕੱਢਣ ਦਾ ਫੈਸਲਾ ਜਿਹੜਾ ਉਹ ਸੁਣਾਇਆ ਜਾਂਦਾ ਆ ਗਿਆਨੀ ਰਘਬੀਰ ਸਿੰਘ ਹੁਣਾਂ ਵੱਲੋਂ, ਪੰਜ ਸਿੰਘ ਸਾਹਿਬਾਨਾਂ ਵੱਲੋਂ, ਤੇ ਉਸ ਤੋਂ ਬਾਅਦ virsa singh valtoha ਆਪਣਾ ਅਸਤੀਫਾ ਦੇ ਦਿੰਦੇ ਤੇ ਉਹ ਅਸਤੀਫਾ ਐਕਸੈਪਟ ਕਰ ਲਿਆ ਜਾਂਦਾ। ਹੁਣ ਉਹ ਚੀਜ਼ ਸਭ ਨੂੰ ਪਤਾ ਹੈ, ਪਰ ਹੁਣ virsa singh valtoha Singh Sahib ਦੇ ਕੋਲ ਜਾ ਕੇ ਆਏ ਨੇ, ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਆਏ ਨੇ, ਉੱਥੇ ਚਿੱਠੀ ਦੇ ਕੇ ਆਏ ਨੇ ਔਰ ਉਸ ਤੋਂ ਬਾਅਦ ਪਹਿਲਾ ਵੱਡਾ ਬਿਆਨ ਕੀ ਬੋਲੇ ਨੇ, ਆਓ virsa singh valtoha ਦੇ ਮੂੰਹੋਂ ਸੁਣਦੇ ਹਾਂ।
ਤੇ ਮੈਂ ਵੀ ਆਪਣੀ ਜ਼ਿੰਦਗੀ ਦੀ ਜਦੋਂ ਤੋਂ ਹੋਸ਼ ਸੰਭਾਲੀ ਹੈ, ਕੋਸ਼ਿਸ਼ ਕੀਤੀ ਹੈ ਕਿ ਸਤਿਗੁਰਾਂ ਦੇ ਉਸ ਆਦੇਸ਼ ਦੇ ਮੁਤਾਬਕ ਆਪਣੀ ਜ਼ਿੰਦਗੀ ਬਤੀਤ ਕਰਾਂ, ਪਰ ਫਿਰ ਵੀ ਇੱਕ ਭੁੱਲਣਹਾਰ ਹਾਂ। ਜਾਣੇ ਅਣਜਾਣੇ ਵਿੱਚ ਮਨੁੱਖ ਕੋਲੋਂ ਕਈ ਗਲਤੀਆਂ ਵੀ ਹੋ ਜਾਂਦੀਆਂ ਨੇ ਔਰ ਮੈਂ ਆਪਣੀ ਅਰਜ਼ੀ ਦੇ ਵਿੱਚ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਮੈਂ ਇੱਕ ਗੁਰੂ ਦਾ ਉਹ ਸਿੱਖ ਹਾਂ, ਇੱਕ ਨਿਮਾਣਾ ਸਿੱਖ ਜਿਹੜਾ ਰੂਹ ਤੋਂ ਅਕਾਲੀ। ਲਗਭਗ ਸਾਢੇ ਸੱਤ ਮਹੀਨੇ ਹੋ ਗਏ ਹੈ ਮੈਥੋਂ ਅਕਾਲੀ ਦਲ ਖੋਹਣ ਕਰਕੇ ਮੈਂ ਭਾਰੀ ਪੀੜਾ ਚੋਂ ਲੰਘ ਰਿਹਾ।